ਭਵਾਨੀਗੜ੍ਹ ਵਿਖੇ ਝਾਕੀਆਂ ਪਹੁੰਚਣ ਤੇ ਜ਼ੋਰਦਾਰ ਕੀਤਾ ਸਵਾਗਤ। ਅੱਜ ਭਵਾਨੀਗੜ੍ਹ ਪੰਜਾਬ ਸਰਕਾਰ ਵੱਲੋਂ ਦੇਸ਼ ਦੀ ਆਜ਼ਾਦੀ ਸੰਘਰਸ਼ ਵਿੱਚ ਪੰਜਾਬੀਆਂ ਦੇ ਅਹਿਮ ਯੋਗਦਾਨ, ਨਾਰੀ ਸ਼ਕਤੀ ਅਤੇ ਪੰਜਾਬ ਅਮੀਰ ਸੱਭਿਆਚਾਰ ਵਿਰਸੇ ਨੂੰ ਰੂਪਮਾਨ ਕਰਦੀਆਂ ਤਿੰਨ ਝਾਕੀਆਂ ਦਾ ਅੱਜ ਦਾਣਾ ਮੰਡੀ ਭਵਾਨੀਗੜ੍ਹ ਵਿਖੇ ਪੁੱਜਣ ਤੇ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਾਵਰ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਲੋਕਾਂ ਨੇ ਫੁੱਲਾਂ ਦੀ ਵਰਖਾ ਨਾਲ ਜ਼ੋਰਦਾਰ ਸਵਾਗਤ ਕੀਤਾ। ਇਸ ਮੌਕੇ ਬੋਲਦਿਆਂ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਵੱਲੋਂ ਇਹਨਾਂ ਮਹੱਤਵਪੂਰਨ ਝਾਕੀਆਂ ਨੂੰ ਗਣਤੰਤਰ ਦਿਵਸ ਪਰੇਡ ਵਿੱਚ ਸ਼ਾਮਲ ਕਰਨ ਤੋਂ ਇਨਕਾਰ ਕਰਨ ਤੋਂ ਬਾਅਦ ਇੱਕ ਅਹਿਮ ਫੈਸਲੇ ਲੈਂਦੇ ਹੋਏ ਪੰਜਾਬ ਦੇ ਮਾਣ ਮੱਤੇ ਇਤਿਹਾਸ ਅਤੇ ਵਿਰਸੇ ਨੂੰ ਦਰਸਾਉਂਦੀਆਂ ਇਹਨਾਂ ਝਾਕੀਆਂ ਨੂੰ ਪੰਜਾਬ ਵਾਸੀਆਂ ਦੀ ਕਚਹਿਰੀ ਵਿੱਚ ਪੇਸ਼ ਕੀਤਾ, ਤਾਂ ਜੋ ਸਰਕਾਰ ਦੀਆਂ ਪੰਜਾਬ ਵਿਰੋਧੀ ਸਾਜ਼ਿਸ਼ਾਂ ਦਾ ਪਰਦਾਫਾਸ਼ ਕੀਤਾ ਜਾ ਸਕੇ। ਵਿਧਾਇਕ ਨੇ ਕਿਹਾ ਕਿ ਪੰਜਾਬ ਦਾ ਇਤਿਹਾਸ ਮਹਾਨ ਕੁਰਬਾਨੀਆਂ ਨਾਲ ਭਰਿਆ ਪਿਆ ਹੈ। ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ 80% ਲੋਕ ਕੁਰਬਾਨੀਆਂ ਤੇ ਪੰਜਾਬੀਆਂ ਦੇ ਹਿੱਸੇ ਆਈਆਂ ਹਨ, ਜਿਸ ਉੱਤੇ ਸਾਨੂੰ ਬਹੁਤ ਮਾਣ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਇਹਨਾਂ ਝਾਕੀਆਂ ਦੇਖਣ ਲਈ ਪ੍ਰਤੀ ਉਤਸ਼ਾਹ ਪਾਇਆ ਜਾ ਰਿਹਾ ਹੈ। ਕੇਂਦਰ ਸਰਕਾਰ ਪੰਜਾਬ ਪ੍ਰਤੀ ਕੌੜੀ ਸੋਚ ਤੋਂ ਲੋਕ ਭਲੀ ਭਾਂਤ ਜਾਣੂ ਹਨ। ਉਹਨਾਂ ਕਿਹਾ, ਸਾਨੂੰ ਪੰਜਾਬੀ ਹੋਣ ਤੇ ਮਾਣ ਹੈ। ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੀ ਦਿਸ਼ਾ ਨਿਰੰਤਰ ਵੱਡੇ ਪੱਧਰ ਤੇ ਵਿਕਾਸ ਕਰਵਾਏ ਜਾ ਰਹੇ ਹਨ। ਉਹਨਾਂ ਕਿਹਾ, ਪਾਰਟੀ ਪੱਧਰ ਤੇ ਵੱਖਰੇ ਵਖਰੇਵੇਂ ਛੱਡ ਕੇ ਇਕਜੁੱਟ ਹੋ ਕੇ ਇਹਨਾਂ ਝਾਕੀਆਂ ਦਾ ਸਵਾਗਤ ਕਰਨਾ ਚਾਹੀਦਾ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਜੋਰਾਵਰ ਨੇ ਕਿਹਾ, ਬੱਚਿਆਂ ਨੇ ਇਹਨਾਂ ਨੌਜਵਾਨ ਪੀੜ੍ਹੀ ਨੂੰ ਪੰਜਾਬ ਦੀ ਗੌਰਵਮਈ ਇਤਿਹਾਸ ਤੇ ਦੇਸ਼ ਭਗਤੀ ਦੀਆਂ ਮਹਾਨ ਕੁਰਬਾਨੀਆਂ ਤੋਂ ਜਾਣੂ ਕਰਵਾਉਣ ਲਈ ਇਹ ਝਾਕੀਆਂ ਸਫਲ ਜ਼ਰੀਆ ਸਾਬਤ ਹੋਣਗੀਆਂ।
ਉਹ ਇਹਨਾਂ ਦਾ ਹੀ ਅਮਰ ਰਹਿਣਾ। ਉਹ ਜੀ ਤੁਹਾਡੇ ਸਾਹਮਣੇ ਹੀ ਆ, ਪੂਰੇ ਪੰਜਾਬ ਦੇ ਵਿੱਚ ਇਹ ਲੋਕ ਆਪ ਦੇਖ ਰਹੇ ਨੇ। ਇਹ ਜੇ ਅਸੀਂ ਆਪਦੇ ਮੂੰਹੋਂ ਕਹਿੰਦੇ ਆ, ਇਹ ਕਹਿਣਗੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ। ਇਹ ਤਾਂ ਲੋਕ ਦੱਸਣਗੇ। ਬਦਲਾਅ ਲੋਕਾਂ ਨੇ ਬੜੀ ਇੱਕ ਫਟਕਾਰ ਪਾਈ ਹੈ ਬੀਜੇਪੀ ਸਰਕਾਰ ਨੂੰ ਵੀ ਇਹੋ ਜਿਹੇ ਇੱਕ ਯੋਧਿਆਂ ਦੀ ਝਾਕੀਆਂ ਤੁਸੀਂ ਦਿੱਲੀ ਦੇ ਵਿੱਚ ਨਹੀਂ ਦੇਖਣ ਦਿੱਤੀਆਂ, ਤਾਂ ਪੰਜਾਬ 'ਚ ਦਿਖ ਰਹੀਆਂ ਨੇ। ਵੈਸੇ ਚਲੋ ਉਹਨਾਂ ਨੇ ਇੱਕ ਰੋਕਤਾ, ਉਹਨਾਂ ਦੀ ਆਪਣੀ ਸੋਚ ਸੀ, ਪਰ ਪੰਜਾਬ ਨੂੰ ਕਿਤੇ ਭੁਲਾਇਆ ਨਹੀਂ ਜਾ ਸਕਦਾ। ਪੰਜਾਬ ਦੀਆਂ ਕੁਰਬਾਨੀਆਂ ਬੜੀ ਦੂਰ
ਇਤਿਹਾਸ ਬੜਾ ਵੱਡੀ ਹੈ ਤਾਂ ਪੰਜਾਬ ਦੇ
ਇੱਕ ਲੇਡੀ ਸੀ, ਉਹ ਮਹਾਨ ਪੁਰਸ਼ਾਂ ਨਾਲ ਲੜੀ ਵੀ ਸੀ।
ਜਿਵੇਂ ਚੱਲ ਅੱਜ ਤੱਕ ਇਹ ਝਾਕੀ ਨਹੀਂ, ਤੁਹਾਨੂੰ ਕੀ ਲੱਗਿਆ ਇਹਨਾਂ ਤੋਂ ਜੀ?
ਵੀ ਆਪਣਾ ਜਿਹੜਾ ਦੇਸ਼ ਸੀ ਉਹ ਇਹਦੇ ਵਿੱਚ ਕੁਰਬਾਨੀਆਂ ਨਾਲ ਭਰਿਆ ਹੋਇਆ ਸੀ।
ਤੁਹਾਨੂੰ ਵਧੀਆ ਲੱਗੇ? ਓਕੇ, thank. ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਵੀ।
ਕਿਹੜੀ ਜਗ੍ਹਾ ਸਕੂਲ ਦੇ ਹੋ?
ਅਸੀਂ ਰਾਜਪੁਰੇ ਸਕੂਲ ਦੇ ਰਾਜਪੁਰੇ ਦੇ ਪੜ੍ਹਦੇ ਹਾਂ। ਮੈਂ ਫੁੰਮਨਾਲ ਦਾ ਜੀ।
ਤੇ ਇਹ ਤੁਹਾਨੂੰ ਕਿਵੇਂ ਲੱਗੀਆਂ ਝਲਕੀਆਂ ਜਿਹੜੀ ਦੇਖੀਆਂ ਤੁਸੀਂ?
ਝਾਕੀਆਂ ਦੇਖ ਕੇ ਬਹੁਤ ਵਧੀਆ ਲੱਗੇ। ਪੁਰਾਣੇ ਪੰਜਾਬ ਦੇ ਜੋ ਸਾਰਾ ਕੁਝ ਸੀਗਾ ਜੀ, ਕਲਚਰ ਸੀਗਾ ਜੀ, ਜੋ ਪੰਜਾਬ ਸੀ ਕੁਰਬਾਨੀਆਂ ਨਾਲ ਭਰਿਆ ਹੋਇਆ ਸੀ, ਸਾਰਾ ਕੁਝ ਦੇਖਣ ਨੂੰ ਬਹੁਤ ਵਧੀਆ ਲੱਗਿਆ ਸੀ।
ਬਹੁਤ ਟਾਈਮ ਤੋਂ ਉਡੀਕ ਕਰ ਰਹੇ ਸੀ ਇਹ ਝਲਕਾਂ ਦੀ।
ਇਹ ਪਹਿਲੀ ਵਾਰ ਦੇਖਿਆ ਨੇ?
ਪਹਿਲੀ ਵਾਰ ਦੇਖਿਆ ਨਹੀਂ।
ਅੱਜ ਤੱਕ ਇਤਿਹਾਸ 'ਚ ਪੜ੍ਹਦੇ ਸੀ?
ਹਾਂਜੀ, ਇਤਿਹਾਸ 'ਚ ਪੜ੍ਹਿਆ।
ਅੱਜ ਅੱਖੀਂ ਦੇਖਿਆ ਜੀ?
ਅੱਜ ਅੱਖੀਂ ਵੇਖੀ।
ਕਿੰਨਾ ਕੁ ਵਧੀਆ?
ਬਹੁਤ ਵਧੀਆ ਲੱਗੀ।
ਕੀ ਕੰਮ?
ਹਾਂਜੀ, ਕਰਦੇ ਰਹਿਣਾ ਚਾਹੀਦਾ।
ਸਰਕਾਰ ਵੱਲੋਂ ਇਸ ਕਰਕੇ ਚਲਾਈ ਜਾ ਰਹੀ ਹੈ। ਮਹੱਤਤਾ ਜਿਹੜੀ ਹੈ ਕਿ ਆਪਣੇ ਕਲਚਰ ਨੂੰ, ਆਪਣੇ ਇਤਿਹਾਸ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਸਾਰਿਆਂ ਨੂੰ ਆਪਣੇ ਬਲੀਦਾਨਾਂ ਬਾਰੇ ਪਤਾ ਹੋਣਾ ਚਾਹੀਦਾ ਹੈ, ਕੀ ਕੀਤਾ ਹੈ, ਕਿਸ ਕਰਕੇ, because ਉਹ ਜਿਹੜਾ ਫਰੀਡਮ ਸਟਰਗਲ ਹੈ, ਉਹ ਜਿਹੜੀ ਕੋਸ਼ਿਸ਼ਾਂ ਹੈਗੀਆਂ, ਉਹ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ, ਕਿਸ ਖੂਨ ਪਸੀਨੇ ਨਾਲ ਸਾਨੂੰ ਆਜ਼ਾਦੀ ਮਿਲੀ ਹੈ ਅਤੇ ਅਸੀਂ ਉਹਦੀ ਵੈਲਿਊ ਵੀ ਕਰੀਏ ਅਤੇ ਨਾਲ ਹੀ ਦੇਸ਼ ਨੂੰ ਅੱਗੇ ਲੈ ਕੇ ਜਾਈਏ, ਇਹ ਦਿਖਾਈਏ।
ਪੰਜਾਬ ਦਾ ਇਤਿਹਾਸ ਹੈ ਜਿਹੜਾ, ਪੰਜਾਬ ਦੀਆਂ ਕੁਰਬਾਨੀਆਂ ਨੇ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈਗਾ, ਔਰ ਪੂਰੇ ਦੇਸ਼ ਦੇ ਵਿੱਚ ਜਦੋਂ ਕੁਰਬਾਨੀਆਂ ਦੀ ਗੱਲ ਹੁੰਦੀ ਹੈ ਅਤੇ ਪੰਜਾਬ ਦੇ ਸੱਭਿਆਚਾਰ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਪੂਰੇ ਦੇਸ਼ ਦੇ ਵਿੱਚ ਸਭ ਤੋਂ ਮੋਹਰੀ ਨਾਮ ਜਿਹੜਾ ਪੰਜਾਬ ਦਾ ਹੁੰਦਾ। ਅਤੇ ਜਿਹੜਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਨੇ ਇੱਕ ਪਹਿਲ ਕਦਮੀ ਕੀਤੀ ਸੀ ਕਿ ਪੰਜਾਬ ਦੇ ਵਿਰਸੇ ਨੂੰ, ਪੰਜਾਬ ਦੇ ਇਤਿਹਾਸ ਨੂੰ ਔਰ ਪੰਜਾਬ ਦੀਆਂ ਜਿਹੜੀਆਂ ਕੁਰਬਾਨੀਆਂ ਜਿਨ੍ਹਾਂ ਨੇ ਦਿੱਤੀਆਂ ਨੇ, ਸਾਡੇ ਜਿਹੜੇ ਹੀਰੋ ਨੇ, ਉਹਨਾਂ ਨੂੰ 26 ਜਨਵਰੀ ਦੀ ਪਰੇਡ ਦੇ ਵਿੱਚ ਸ਼ਾਮਲ ਕਰਾਉਣ ਦੇ ਲਈ ਜਿਹੜੀਆਂ ਝਾਕੀਆਂ ਤਿਆਰ ਕੀਤੀਆਂ ਸੀ। ਸੋ ਉਹਦੇ ਵਿੱਚ ਕੇਂਦਰ ਨੇ ਜੋ ਪੰਜਾਬ ਦੇ ਨਾਲ ਜਿਹੜਾ ਵਤੀਰਾ ਕੀਤਾ, ਜੋ ਸਾਡੇ ਨਾਲ ਜਿਹੜਾ ਮੈਂ ਕਹਿ ਸਕਦੀ ਹਾਂ ਕਿ ਇੱਕ ਤਰ੍ਹਾਂ ਦਾ ਧੱਕਾ ਕੀਤਾ, ਤਾਂ ਉਹ ਉਹਨਾਂ ਦੇ ਇਸ ਤਰੀਕੇ ਨਾਲ ਕਰਨ ਨਾਲ ਸਾਡੇ ਪੰਜਾਬ ਦਾ ਵਿਰਸਾ, ਸਾਡੇ ਪੰਜਾਬ ਦੇ ਲੋਕਾਂ ਦੀਆਂ ਕੁਰਬਾਨੀਆਂ ਦਾ ਮੁੱਲ ਨਹੀਂ ਉਹ ਘਟਾ ਸਕਦੇ ਉਹਨਾਂ ਚੀਜ਼ਾਂ ਦਾ। ਪਰ ਇਹ ਆ ਵੀ ਇਹ ਜਿਹੜੀਆਂ ਅੱਜ ਝਾਕੀਆਂ ਨੇ ਸਾਰੇ ਪੰਜਾਬ ਦੇ ਵਿੱਚ ਜਾ ਰਹੀਆਂ ਨੇ, ਇਹਦੇ ਨਾਲ ਉਹਨਾਂ ਲੋਕਾਂ ਦਾ ਜਲੂਸ ਜ਼ਰੂਰ ਨਿਕਲ ਰਿਹਾ। ਸੋ ਸਾਨੂੰ ਮਾਣ ਹੈ ਕਿ ਅਸੀਂ ਪੰਜਾਬ ਦੇ ਹਾਂ, ਅਸੀਂ ਪੰਜਾਬੀ ਹਾਂ, ਸਾਨੂੰ ਆਪਣੇ ਪੰਜਾਬੀ ਹੋਣ 'ਤੇ ਮਾਣ ਆ, ਚਾਹੇ ਸਾਡਾ ਸਿੱਖ ਇਤਿਹਾਸ ਆ, ਮਾਈ ਭਾਗੋ ਉਹਨਾਂ ਦਾ ਇਤਿਹਾਸ ਹੈ, ਔਰ ਸਾਡੇ ਜਿਹੜਾ ਗਦਰੀ ਬਾਬਿਆਂ ਦਾ ਇਤਿਹਾਸ ਆ, ਸਾਡੇ ਸ਼ਹੀਦ ਭਗਤ ਸਿੰਘ ਉਹਨਾਂ ਦਾ, ਸ਼ਹੀਦ ਊਧਮ ਸਿੰਘ ਉਹਨਾਂ ਦਾ ਇਤਿਹਾਸ ਹੈ, ਔਰ ਪੰਜਾਬ ਦਾ ਵਿਰਸਾ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਫੁਲਕਾਰੀ ਜਿਹੜੀ ਨਜ਼ਰ ਆ ਰਹੀ ਹੈ।
ਫੁਲਕਾਰੀ ਨਜ਼ਰ
ਸੋ ਪੰਜਾਬ ਦੇ ਜਿਹੜੇ ਪਿੰਡ ਨੇ, ਜਿਹੜਾ ਕਲਚਰ ਆ ਜਿਹੜਾ ਦਿਖਾਈ ਦਿੱਤਾ। ਸੋ ਮੈਨੂੰ ਨਹੀਂ, ਸਾਰੀ ਪਬਲਿਕ ਖੜ੍ਹੀ ਹੈ, ਤੁਸੀਂ ਕਿਸੇ ਨੂੰ ਵੀ ਪੁੱਛ ਲਓ ਵੀ ਇਹਦੇ 'ਚ ਭਾਈ ਕਮੀ ਕੀ ਹੈ, ਕਿ ਇਹਦੇ 'ਚ ਕਮੀ ਕੀ ਹੈ। ਆ ਸਾਰੇ ਪੰਜਾਬ ਦੇ ਵਿੱਚ ਜਾਓ, ਪੰਜਾਬ ਦੇ ਲੋਕ ਦੱਸਣਗੇ ਕਿ ਇਹਦੇ 'ਚ ਕਿੰਨੀ ਕੁ ਕਮੀਆਂ ਨੇ ਜਾਂ ਕਿੰਨਾ ਕੁ ਇਹ ਪੰਜਾਬ ਦੇ ਵਿਰਸੇ ਨੂੰ ਦਰਸਾਉਂਦੀਆਂ ਚੀਜ਼ਾਂ ਨੇ। ਸੋ ਇਹਦੇ ਨਾਲ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਣਾ ਕੱਦ ਜਿਹੜਾ ਘਟਾ ਲਿਆ ਅਤੇ ਪੰਜਾਬ ਦਾ ਕੱਦ ਜਿਹੜਾ ਉਹ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਉਹਦੀ ਮਿਹਰ ਦੇ ਨਾਲ ਜਿਹੜਾ ਪੰਜਾਬ ਦੇ ਲੋਕਾਂ ਨੂੰ ਨਾਮ ਮਿਲਿਆ ਨਾ, ਜਿਹੜੀ ਪਛਾਣ ਮਿਲੀ ਆ, ਉਹਨੂੰ ਕੋਈ ਘਟਾ ਨਹੀਂ ਸਕਦਾ।
ਤਾਂ ਕਿਤੇ ਇਹ ਤਾਂ ਨਹੀਂ ਲੱਗਦਾ, ਪਹਿਲੀ ਬਾਲ ਤੇ ਸਿਕਸਰ ਦੇ ਜ਼ਿਕਰ ਹੁੰਦੇ ਨੇ ਵੀ ਚਲੋ ਦਿੱਲੀ 'ਚ ਤਾਂ ਨਹੀਂ ਦਿਖਾਇਆ, ਪਰ ਹੁਣ ਪੰਜਾਬ ਦੇ ਵਿੱਚ ਲੋਕ ਦੇਖ ਰਹੇ ਨੇ, ਪਹਿਲਾਂ ਤਾਂ ਤਸਵੀਰਾਂ ਟੀਵੀ ਤੱਕ ਆਉਂਦੀਆਂ ਸੀ, ਤਾਂ ਹੁਣ ਪੰਜਾਬ ਦੇ ਲੋਕ
ਮੈਂ ਕਹਿੰਦੀ ਹਾਂ ਜੋ ਹੁੰਦਾ ਚੰਗੇ ਲਈ ਹੁੰਦਾ, ਠੀਕ ਹੈ। ਅਸੀਂ ਪੰਜਾਬ ਨੂੰ ਇੰਡੀਆ ਦੇ ਵਿੱਚ ਉੱਥੇ ਰੀਪ੍ਰਜੈਂਟ ਕਰਨਾ ਚਾਹੁੰਦੇ ਸੀ ਕਿ ਪੰਜਾਬ ਦੇ ਲੋਕਾਂ ਦਾ ਸਾਡਾ ਇਤਿਹਾਸ ਕੀ ਆ।
ਇਤਿਹਾਸ।
ਉਹਨਾਂ ਨੇ ਮਨ੍ਹਾ ਕੀਤਾ ਤਾਂ ਅੱਜ ਪੰਜਾਬ ਦੇ ਲੋਕਾਂ ਨੇ ਇਹਦਾ ਜਿਹੜਾ ਭਰਵਾਂ ਸਵਾਗਤ ਕੀਤਾ ਅਤੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਅੱਜ ਜਿਹੜੀ ਇਹਦੀ ਫੇਰੀ ਹੈ ਜਿਹੜੀ ਪੈਣੀ ਹੈ, ਸੋ ਝਾਕੀਆਂ ਜਿਹੜੀਆਂ ਜਾਣੀਆਂ ਨੇ।
ਤਾਂ ਸਕੂਲੀ ਬੱਚੇ
ਸੋ ਇਹਨੇ ਇੱਥੇ ਆਏ ਨੇ, ਸਾਰੇ ਸ਼ਹਿਰ ਦੇ ਲੋਕੀ ਆਏ ਨੇ ਸਾਰੇ ਦੇਖਣ ਵਾਸਤੇ। ਸੋ ਸਾਨੂੰ
ਇਤਿਹਾਸ ਕਦੇ ਪੰਜਾਬ ਦਾ ਪਿੱਛੇ ਨਹੀਂ ਗਿਆ ਤਾਂ।
ਮੈਡਮ, ਇਤਿਹਾਸ 'ਚ ਪਹਿਲੀ ਵਾਰ ਹੋਇਆ ਜਿਹੜੀਆਂ ਝਲਕੀਆਂ ਨੇ 15 ਅਗਸਤ ਦੇ ਦਿੱਲੀ ਜਾਂ ਪੰਜਾਬ ਦੇ ਬੜੇ ਸ਼ਹਿਰਾਂ 'ਚ ਦਿਖਾਈਆਂ ਜਾਂਦੀਆਂ ਸੀ, ਪਰ ਇਸ ਵਾਰ ਕਿਵੇਂ ਦੇਖ ਰਹੇ ਹੋ?
ਦੇਖੋ, ਅਸੀਂ ਇਹਦੇ ਪਿੱਛੇ ਵੀ ਕਿਉਂਕਿ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਦੇ ਲੋਕਾਂ ਨਾਲ ਧੱਕਾ ਕੀਤਾ, ਪੰਜਾਬ ਦਾ ਜਿਹੜਾ ਵਿਰਸਾ, ਮਹਾਨ ਵਿਰਸਾ, ਪੰਜਾਬ ਦਾ ਇਤਿਹਾਸ ਮਹਾਨ ਆ, ਪੰਜਾਬ ਦਾ ਜਿਹੜਾ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ ਪੰਜਾਬ ਦਾ ਇਤਿਹਾਸ ਹੈ। ਸੋ ਕੇਂਦਰ ਦੇ ਸਰਕਾਰ ਨੇ ਜੋ ਪਿਛਲੇ ਦਿਨੀ 26 ਜਨਵਰੀ ਦੇ ਵਿੱਚ, ਕਿਉਂਕਿ ਸਾਡੇ ਮਾਣਯੋਗ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਸੀ ਕਿ ਪੰਜਾਬ ਦੇ ਵਿਰਸੇ ਨੂੰ, ਸਾਡੇ ਤਿੰਨੋਂ ਪੱਖ ਨੇ, ਸਾਡਾ ਇਤਿਹਾਸ, ਸਾਡਾ ਸਿੱਖ ਇਤਿਹਾਸ, ਸਾਡੇ ਦੇਸ਼ ਦੇ ਲਈ ਕੀਤੀਆਂ ਹੋਈਆਂ ਪੰਜਾਬ ਦੀਆਂ ਕੁਰਬਾਨੀਆਂ ਨੇ ਤੇ ਪੰਜਾਬ ਦਾ ਜਿਹੜਾ ਵਿਰਸਾ, ਸਾਡਾ ਕਲਚਰ ਆ, ਸਾਡਾ ਸੱਭਿਆਚਾਰ ਆ। ਸੋ ਉਹਨਾਂ ਨੂੰ 26 ਜਨਵਰੀ ਦੀ ਪਰੇਡ ਦੇ ਵਿੱਚ ਜਿਹੜਾ ਉੱਥੇ ਦਿਖਾਉਣ ਦੇ ਲਈ ਅਸੀਂ ਇੱਕ ਜਿਹੜੀ ਪਹਿਲ ਕਦਮੀ ਕੀਤੀ ਸੀ, ਪਰ ਕੇਂਦਰ ਦਾ ਜਿਹੜਾ ਪੰਜਾਬ ਦੇ ਨਾਲ ਜਿਹੜਾ ਇੱਕ ਮਤਰੇਈ ਮਾਂ ਵਾਲਾ ਜਿਹੜਾ ਵਿਤਕਰਾ ਜਿਹੜਾ ਹੁੰਦਾ, ਸੋ ਉਹ ਜਿਹੜੀ ਉਹਨਾਂ ਦੀ ਸੌੜੀ ਸੋਚ ਉਹ ਦਿਖਾਈ ਦਿੱਤੀ ਹੈ ਤੇ ਜਿਹਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਰਿਜੈਕਟ ਕਰਤਾ। ਕੋਈ ਗੱਲ ਨਹੀਂ, ਉਹਨਾਂ ਦੇ ਰਿਜੈਕਟ ਕਰਨ ਨਾਲ ਪੰਜਾਬ ਦੇ ਲੋਕਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਜਾਂ ਪੰਜਾਬ ਦਾ ਜਿਹੜਾ ਵਿਰਸਾ ਉਹ ਛੋਟਾ ਨਹੀਂ ਹੋਣ ਲੱਗਿਆ। ਸੋ ਪੰਜਾਬ ਦੇ ਲੋਕੀ ਵੱਡੇ ਦਿਲ ਵਾਲੇ ਨੇ ਤੇ ਅੱਜ ਇਸੇ ਕਰਕੇ ਅਸੀਂ ਉਹਨਾਂ ਨੇ ਰਿਜੈਕਟ ਕਰਤਾ ਪੰਜਾਬ ਦਾ ਸਾਡਾ ਵਿਰਸਾ। ਅਸੀਂ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬੀ ਹੋਣ ਤੇ ਸਾਨੂੰ ਮਾਣ ਆ ਤੇ ਅੱਜ ਪੰਜਾਬੀ ਨੇ ਜਿਹੜਾ ਉਹ ਸਵਾਗਤ ਕਰਨ ਦੇ ਲਈ ਸਾਰੇ ਜਗ੍ਹਾ ਜਗ੍ਹਾ ਦੇ ਉੱਤੇ ਇਕੱਤਰ ਹੋ ਰਹੇ ਨੇ ਤੇ ਅੱਜ ਬਹੁਤ ਵੱਡੇ ਲੈਵਲ ਤੇ ਮੈਂ ਕਹੂੰਗੀ ਕਿ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਿਹੜੀ ਨਿਰਾਸ਼ਾ ਜਿਹੜੀ ਕੇਂਦਰ ਦੇ ਪ੍ਰਤੀ ਆ ਔਰ ਜੋ ਸਾਡੇ ਸੱਭਿਆਚਾਰ ਨੂੰ, ਸਾਡੇ ਵਿਰਸੇ ਨੂੰ ਜੋ ਉਹਨਾਂ ਨੇ ਰਿਜੈਕਟ ਕਰਕੇ ਭੇਜਿਆ, ਅੱਜ ਉਹਦੇ ਲਈ ਖੁੱਲ੍ਹੇ ਦਿਲਾਂ ਦੇ ਨਾਲ ਸਵਾਗਤ ਹੈ ਜਿਹੜਾ।
ਜੇ ਅਸੀਂ ਗੱਲ ਕਰੀਏ
ਇਹ ਦਿਨੋਂ ਹੀ ਕਲੀਅਰ ਹੋ ਗਿਆ ਸੀਗਾ ਸਾਰਾ, ਸਾਰਾ ਡਿਪਾਰਟਮੈਂਟ ਨੇ ਜਿਹੜਾ ਕਲੀਅਰ ਕਰ ਦਿੱਤਾ ਸੀਗਾ ਕਿ ਜੇ ਕਿਤੇ ਵੀ ਜਿਹੜੀ ਫੋਟੋ ਨਹੀਂ। ਔਰ ਬਾਕੀ ਇਹਦੇ ਵਿੱਚ ਕਿੰਨੀਆਂ ਕੁ ਕਮੀਆਂ ਨੇ, ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਝਾਕੀਆਂ ਨੇ ਜਾਣਾ ਤੇ ਪੰਜਾਬ ਦੇ ਲੋਕ ਦੱਸਣਗੇ ਕਿ ਇਹਦੇ 'ਚ ਕਿੱਥੇ ਕਮੀ ਹੈ ਤੇ ਪੰਜਾਬ ਦੇ ਲੋਕ ਜਿਹੜਾ ਇਹਦਾ ਸਵਾਗਤ ਕਰ ਰਹੇ ਨੇ। ਤੁਹਾਨੂੰ ਆਪਣੇ ਆਪ ਜਿਹੜਾ ਮੀਡੀਆ ਜਿਹੜਾ ਅੰਦਾਜ਼ਾ ਹੋ ਜਾਣਾ ਕਿ ਪੰਜਾਬ ਦੇ ਲੋਕ ਜਿੰਨਾ ਕੇਂਦਰ ਸਾਨੂੰ ਠੁਕਰਾਊਗੀ, ਜਿੰਨਾ ਸਾਡੇ ਨਾਲ ਧੱਕਾ ਕਰੂਗੀ, ਤੇ ਪੰਜਾਬ ਦੇ ਲੋਕ ਓਨਾ ਹੀ ਜਿਹੜਾ ਵੱਧ ਕੇ ਜਿਹੜਾ ਇਸ ਚੀਜ਼ ਦਾ ਜਿਹੜਾ ਉਹ ਕਰਨਗੇ।
ਤੁਹਾਡੇ ਹਾਲ।
ਮਾਣ ਹੈ ਕਿ ਅਸੀਂ ਪੰਜਾਬੀ ਹਾਂ, ਸੋ ਸਾਨੂੰ ਪੰਜਾਬੀ ਹੋਣ ਤੇ ਮਾਣ ਹੈ ਤੇ ਸਾਡਾ ਵਿਰਸਾ ਹੈ। ਔਰ ਅੱਜ ਭਵਾਨੀਗੜ੍ਹ ਦੇ ਵਿੱਚ ਜਿਹੜੀਆਂ ਝਾਕੀਆਂ ਦਾ ਅਸੀਂ ਸਾਡੇ ਸਾਰੇ ਪ੍ਰਸ਼ਾਸਨ ਦੇ ਨਾਲ, ਮਾਣਯੋਗ ਡੀਸੀ ਸਾਹਿਬ ਤੇ ਸਾਡੇ ਐਸਡੀਐਮ ਸਾਹਿਬ, ਸਾਰਾ ਸਮੁੱਚਾ ਪ੍ਰਸ਼ਾਸਨ ਤੇ ਸਾਰੇ ਮੇਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਰੇ ਅਸੀਂ ਇੱਥੇ ਸਵਾਗਤ ਕਰਨ ਦੇ ਲਈ ਖੜ੍ਹੇ ਹਾਂ। ਔਰ ਇਸ ਤੋਂ ਬਾਅਦ ਜਿਹੜੀ ਝਾਕੀਆਂ ਨੇ ਘਰਾਚੋਂ ਹੋ ਕੇ ਜਾਣਾ, ਫਿਰ ਕੱਲ੍ਹ ਸੁਨਾਮ, ਲਹਿਰਾ।